ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਮੱਛੀ ਖਾਣ ਦੇ ਸ਼ੌਕੀਨਾਂ ਲਈ ਖਾਸ ਖਬਰ, bhakra dam ਤੋਂ ਮੱਛੀ ਮੁੜ ਸ਼ੁਰੂ ਹੋਈ। bhakra dam ਦੀ ਮੱਛੀ ਖਾਣ ਦੇ ਸ਼ੌਕੀਨ ਲੋਕਾਂ ਲਈ ਖਾਸ ਖਬਰ ਸਾਹਮਣੇ ਆਈ ਹੈ। ਖਬਰ ਇਹ ਹੈ ਕਿ ਤਕਰੀਬਨ 2 ਮਹੀਨੇ ਦੀ ਬੰਦਿਸ਼ ਤੋਂ ਬਾਅਦ bhakra dam ਤੋਂ ਮੱਛੀ ਦੀ ਸਪਲਾਈ ਮੁੜ ਸ਼ੁਰੂ ਹੋ ਗਈ ਹੈ। ਜ਼ਿਕਰਯੋਗ ਹੈ ਕਿ ਪ੍ਰਜਨਨ ਕਾਲ ਨੂੰ ਦੇਖਦਿਆਂ ਹੋਇਆਂ 2 ਮਹੀਨੇ ਲਈ ਜੂਨ ਤੋਂ ਲੈ ਕੇ ਅਗਸਤ ਤੱਕ ਮੱਛੀ ਫੜਨ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਜਾਂਦੀ ਹੈ, ਜੋ ਕਿ ਹੁਣ ਸਮਾਂ ਪੂਰਾ ਹੋ ਗਿਆ ਹੈ ਅਤੇ ਤਕਰੀਬਨ 2 ਮਹੀਨੇ ਬਾਅਦ bhakra dam ਤੋਂ ਮੱਛੀ ਦੀ ਸਪਲਾਈ ਮੁੜ ਸ਼ੁਰੂ ਹੋ ਗਈ ਹੈ, ਜਿਸ ਨੂੰ ਲੈ ਕੇ ਮੱਛੀ ਖਾਣ ਦੇ ਸ਼ੌਕੀਨ ਲੋਕਾਂ ਦੇ ਚਿਹਰੇ ਤੇ ਖੁਸ਼ੀ ਆ ਗਈ ਹੈ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਆਪਣਾ ਨਾਮ ਦੱਸ ਦੇਣਾ ਤੇ ਆਪਣਾ ਡੈਜ਼ਿਗਨੇਸ਼ਨ। ਹਾਂਜੀ, ਕਿਆ ਨਾਮ ਹੈ ਜੀ?
मेरा नाम प्रदीप कुमार, मत्स्य अधिकारी भाखड़ा।
ਠੀਕ ਹੈ ਜੀ। ਅੱਜ ਸਰ ਤਕਰੀਬਨ ਲਗਭਗ 2 ਮਹੀਨਿਆਂ ਬਾਅਦ ਮੱਛੀ ਜਿਹੜੀ ਭਾਖੜੇ ਦੀ ਸ਼ੁਰੂ ਹੋਈ ਹੈ, ਕਿੰਨਾ ਕੁ ਟਾਈਮ ਜਿਹੜਾ ਇਹ ਬੰਦ ਰਹਿੰਦਾ ਵੀ ਕਿਆ ਕਾਰਨ ਬੰਦ ਰਹਿੰਦੀ ਹੈ ਤੇ ਕਿਹੜੀ ਕਿਹੜੀ ਵੈਰਾਈਟੀ ਹੁਣ ਆਈ ਹੈ ਤੇ ਕਿੰਨੀ ਕੁਆਂਟੀਟੀ?
ठीक है, ये 2 महीने हमारे वर्जित काल रहता है। इसमें मछली का प्रजनन होता है, मछली अंडे देती है, इसलिए इस कारण इसको बंद कर दिया जाता है। और मछली की वैरायटी यहाँ पर आई है, पाँच छः, छः सात आई होनी है।
छः सात वैरायटी।
छः सात वैरायटी आई है।
ठीक है जी।
इसमें सबसे ज़्यादा सिल्वर कार्प की आई है, कम से कम 70%।
ठीक है।
फिर मीर कार्प, आपका कतला,
ठीक है जी।
महाशेर।
महाशेर, मोरी, ये 30 एक परसेंट आई है।
कितने के एरिया में ये आती है मच्छी यहाँ पे, कितने के एरिया में?
ये सर, ये
भाखड़ा बांध झील से कि आगे भी?
भाखड़ा से ऊपर जड्डू तक।
अच्छा जी।
बीट के हिसाब से आती है। ये 2 नंबर बीट और 3 नंबर, 1 नंबर, तीन बीट से आती है।
मेन भाखड़ा की है?
मेन भाखड़ा की है।
गोविंद सागर झील का ही?
गोविंद सागर का ही है सारा।
ठीक है जी।
और पिछले साल से यहाँ मच्छी, पिछले साल हमारी 20 क्विंटल थी आज के दिन, इस बार, इस साल 47 क्विंटल के करीब एवरेज।
जी। अच्छा जी। तो अच्छा, तो लगभग कितने के यहाँ पे ठेकेदार है वो जो ले जाते हैं, पंजाब में और हिमाचल में चलती है?
बरसात में। यहाँ ये पंजाब से सर दो तीन ठेकेदार हैं, हिमाचल से दो ठेकेदार हैं, पांच ठेकेदार हैं इस टाइम।
अच्छा जी।
और यहाँ सोसाइटियाँ सात है।
ठीक है।
ਕੋਹਲੀ fish ਤੋਂ ਤੇ ਅੱਜ 2 ਮਹੀਨੇ ਬਾਅਦ ਮੱਛੀ ਖੁੱਲ ਚੁੱਕੀ ਹੈ। ਜਿਹੜਾ ਲੋਕਾਂ ਦਾ ਇੰਤਜ਼ਾਰ ਸੀਗਾ 2 ਮਹੀਨੇ ਦਾ, ਉਹ ਖਤਮ ਹੋ ਚੁੱਕਿਆ ਹੈ ਤੇ ਅੱਜ 50 ਕੁਆਂਟਲ ਦੇ ਕਰੀਬ ਮੱਛੀ ਆਈ ਹੈ ਭਾਖੜੇ।
ਮੋਸਟਲੀ ਜਿਹਦੇ ਵਿੱਚ 35 ਕੁ ਕੁਆਂਟਲ ਦੇ ਨੀਅਰ ਅਬਾਊਟ ਸਿਲਵਰ ਹੈ ਤੇ 15 ਕੁਆਂਟਲ ਵੈਰਾਈਟੀ ਹੈ, ਜਿਹਦੇ ਵਿੱਚ ਗੋਲਡਨ ਤੇ ਸੰਘਾੜਾ ਹੈ।
ਠੀਕ ਹੈ ਜੀ। ਕੋਈ ਹੈ ਕੋਈ ਇਦਾਂ ਦਾ ਪੀਸ ਵੀ ਜਿਹਦੇ ਕਰਕੇ ਲੋਕੀ ਤੁਹਾਡੇ ਕੋਲ?
ਹਾਂਜੀ, ਜਿਹੜੇ ਕਤਲੇ ਦੇ ਪੀਸ ਹੈ ਬਹੁਤ ਵੱਡੇ ਵੱਡੇ ਆਏ ਹੈ, ਮੋਰ ਦੈਨ 40 kg ਦੇ ਨੀਅਰ ਅਬਾਊਟ, ਤੇ ਸਿਲਵਰ ਦੇ ਪੀਸ ਵੀ ਵੱਡੇ ਆਏ ਹੈ। ਉਹ ਆਕਰਸ਼ਣ ਦਾ ਕੇਂਦਰ ਬਣਨਗੇ। ਥੱਲੇ ਜਾ ਕੇ ਅਸੀਂ ਉਹ ਲੋਕਾਂ ਨਾਲ ਸ਼ੇਅਰ ਵੀ ਕਰਾਂਗੇ ਤੇ ਦਿਖਾਵਾਂਗੇ ਵੀ ਕਿ ਕਿੰਨੇ ਕਿੰਨੇ ਵੱਡੇ ਪੀਸ ਆਏ ਅੱਜ ਭਾਖੜੇ 'ਚ।
ਠੀਕ ਹੈ। ਵੀ ਕਿਆ ਵੀ ਹੁਣ ਇਹ ਮੰਨ ਸਕਦੇ ਹਾਂ ਅਸੀਂ ਵੀ ਲੋਕਾਂ ਨੂੰ ਹੁਣ ਪਿਓਰ ਭਾਖੜੇ ਵਾਲੀ ਮੱਛੀ ਮਿਲੂਗੀ?
ਬਿਲਕੁਲ ਜੀ, ਹੁਣ ਲੋਕਾਂ ਨੂੰ ਪਿਓਰ ਭਾਖੜੇ ਵਾਲੀ ਮੱਛੀ ਮਿਲਣੀ ਸ਼ੁਰੂ ਹੋ ਗਈ ਹੈ। ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਉਹਨਾਂ ਦਾ ਇੰਤਜ਼ਾਰ ਹੁਣ ਖਤਮ ਹੋ ਚੁੱਕਿਆ ਹੈ। ਕਈ ਫੋਨ ਆ ਰਹੇ ਸੀ ਮੈਨੂੰ ਕਾਫੀ ਟਾਈਮ ਤੋਂ ਕਿ ਬਈ ਬਹੁਤ ਟਾਈਮ ਹੋ ਗਿਆ ਜੀ, ਮੱਛੀ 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 ਆ ਨਹੀਂ ਰਹੀ, ਆ ਨਹੀਂ ਰਹੀ। ਐਕਚੁਅਲੀ ਜਿਹੜਾ 2 ਮਹੀਨੇ ਦਾ ਪੀਰੀਅਡ ਹੁੰਦਾ, ਇਹ ਬਰੀਡਿੰਗ ਪੀਰੀਅਡ ਹੁੰਦਾ। ਇਹ 'ਚ ਮੱਛੀ ਅੰਡਾ ਦਿੰਦੀ ਹੈ ਤੇ ਹਿਮਾਚਲ ਗਵਰਨਮੈਂਟ ਨੇ ਇਹ ਬੈਨ ਕੀਤੀ ਹੁੰਦੀ ਹੈ ਫਿਸ਼ਿੰਗ ਤੇ। 2 ਮਹੀਨੇ ਬਾਅਦ ਖੁੱਲਣ ਤੋਂ ਬਾਅਦ ਹੀ ਇੱਕ ਤਾਂ ਲੋਕਾਂ ਦਾ ਤਾਂਤਾ ਤੁਸੀਂ ਦੇਖ ਹੀ ਲਿਆ ਕਿ ਕਿੱਦਾਂ ਰਸ਼ ਪੈ ਜਾਂਦਾ, ਤੇ ਇਹ ਹੁਣ ਕੰਟੀਨਿਊਸਲੀ 10 ਮਹੀਨੇ ਚੱਲੇਗੀ। ਤੇ ਕੋਹਲੀ fish ਸਤਲੁਜ ਪਾਰਕ ਦੇ ਸਾਹਮਣੇ ਤੁਸੀਂ ਜਦੋਂ ਮਰਜ਼ੀ ਆ ਕੇ ਭਾਖੜੇ ਦੀ fish ਹੁਣ 10 ਮਹੀਨੇ ਕੰਟੀਨਿਊਟੀ 'ਚ ਲੈ ਸਕਦੇ ਹੋ ਰੀਜ਼ਨੇਬਲ ਰੇਟਸ ਤੇ। ਹਰ ਵੈਰਾਈਟੀ ਤੁਹਾਨੂੰ ਮਿਲੇਗੀ, ਕਤਲਾ ਵੀ ਮਿਲੇਗੀ, ਸਿਲਵਰ ਵੀ ਮਿਲੇਗੀ, ਗੋਲਡਨ ਵੀ ਮਿਲੇਗੀ, ਸੰਘਾੜਾ ਮਿਲੇਗੀ। ਤੇ for regarding each and every variety ਮੈਂ ਤੁਹਾਨੂੰ ਦੱਸ ਵੀ ਦਵਾਂਗਾ ਉਹਦੇ ਕੀ ਕੀ ਫਾਇਦੇ ਨੇ, ਕੀ ਕੀ ਨਹੀਂ। ਤੁਸੀਂ ਜਦੋਂ ਮਰਜ਼ੀ ਆ ਕੇ ਉੱਥੋਂ ਮੇਰੇ ਕੋਲ ਲੈ ਸਕਦੇ ਹੋ।
ਮੇਰਾ ਨਾਮ ਕਵਨਜੋਤ ਸਿੰਘ ਕੋਹਲੀ ਜੀ। ਮੈਂ ਆਪਣਾ fish Kohli fish ਪਹਾੜੀ ਮਾਰਕੀਟ ਦਾ ਓਨਰ ਹਾਂ। ਸਰ, ਇੰਤਜ਼ਾਰ ਤਾਂ ਇੱਦਾਂ ਕਿ ਪੂਰੇ ਸਾਲ ਲੋਕਾਂ ਨੂੰ ਹੁੰਦਾ ਹੀ ਹੈ, ਪਰ ਇਹ 2 ਮਹੀਨੇ ਤੋਂ ਬਾਅਦ ਜਦੋਂ ਲੋਕ ਆਉਂਦੇ ਨੇ ਤਾਂ ਉਹਨਾਂ ਨੂੰ ਜ਼ਿਆਦਾ ਮੈਕਸੀਮਮ ਕਤਲਾ ਔਰ ਸਿਲਵਰ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ। ਪਰ ਹੁਣ ਜਿੱਦਾਂ ਕਿ ਲੋਕਾਂ ਨੂੰ ਪਤਾ ਲੱਗਿਆ fish ਦੀ ਕਾਫੀ ਮਤਲਬ ਕਿ ਵਧੀਆ ਮੰਨੀ ਜਾਂਦੀ, ਜਿਹੜੀ ਸਿੰਗਾੜਾ ਇਸ ਟਾਈਮ ਚੱਲ ਰਹੀ ਹੈ ਸਾਡੇ ਕੋਲ, ਉਹਦੇ ਨਾਲ ਨਾਲ ਸਿੰਗਾੜਾ, ਸੋਲ, ਮਲੀ ਔਰ ਸਿਲਵਰ, ਕਤਲਾ, ਇਹਨਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ।
ਤੇ ਲੋਕੀ ਤੇ ਕਿੱਥੇ ਦੀ ਆ ਕੇ ਲੈ ਕੇ ਜਾਣਾ?
ਸਰ, ਆਲ ਓਵਰ ਇੰਡੀਆ ਸਾਡੇ ਕੋਲ ਆਉਂਦੇ ਆ ਜੀ। ਸਾਡੇ ਕੋਲ ਆਪਣੇ ਅੰਬਾਲਾ ਤੋਂ ਆਉਂਦੇ ਆ ਜੀ, ਚੰਡੀਗੜ੍ਹ, ਅੰਮ੍ਰਿਤਸਰ, ਦਿੱਲੀ ਤੋਂ ਆਉਂਦੇ ਆ ਔਰ ਅਨਦਰ ਸਟੇਟਸ ਸਾਡਾ ਮਾਲ ਸਪਲਾਈ ਵੀ ਹੁੰਦਾ ਸਰ।
ਤੇ ਨੰਗਲ ਤੋਂ ਕਿੱਥੇ ਲੈ ਕੇ ਜਾਣੇ ਤੁਹਾਡੇ ਤੋਂ?
ਨੰਗਲ ਤੋਂ ਸਰ ਸਾਡੀ ਜਾਏਗੀ ਸ਼੍ਰੀਨਗਰ, ਜੰਮੂ, ਕਲਕੱਤਾ ਜਾਂਦੀ ਹੈ ਜੀ।
ਆਪਣਾ ਐਡਰੈਸ?
ਹਾਂਜੀ ਸਰ, ਸਾਡਾ ਐਡਰੈਸ ਹੈ ਜੀ ਕੋਹਲੀ fish, ਪਹਾੜੀ ਮਾਰਕੀਟ, ਨੰਗਲ।